2021 ਤੋਂ ਲੈ ਕੇ ਲਗਾਤਾਰ ਮੌਤਾਂ ਹੀ ਹੁੰਦੀਆਂ ਪਈਆਂ ਇਹਨਾਂ ਦੀਆਂ ਨਸ਼ੇ ਨਾਲ। ਛੇ ਸੀਗੇ ਭਰਾ, ਛੇਆਂ ਦੀ ਨਸ਼ੇ ਨਾਲ ਹੀ ਮੌਤ ਹੋਈ ਹੈ।
ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਿੰਨੇ ਜੀ ਸੀਗੇ ਮਾਤਾ ਆਪਣੇ ਘਰ ਦੇ?
ਸੱਤ ਪਿਓ ਪੁੱਤਰ ਸੀਗੇ।
ਛੇ ਪੁੱਤਰ ਸੀਗੇ, ਇੱਕ ਘਰ ਵਾਲਾ ਸੀ।
ਹਾਂਜੀ।
ਸਾਰੇ ਨਸ਼ੇ ਨਾਲ ਪੂਰੇ ਹੋਏ ਆ?
ਹਾਂਜੀ।
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜਿੱਥੇ ਜਾਂਦੇ ਆ, ਪੁਲਿਸ ਪੈਸਾ ਲੈ ਕੇ ਉਹਨਾਂ ਨੂੰ ਛੱਡ ਦਿੰਦੀ ਜਿਹੜਾ ਨਸ਼ਾ ਵੇਚਦਾ ਆ।
ਇਹ ਤਸਵੀਰਾਂ ਜਿਸ ਵੇਲੇ ਤੁਸੀਂ ਸਕਰੀਨ ਤੇ ਦੇਖੀਆਂ ਨੇ, ਦਰਅਸਲ ਇਹ ਤਸਵੀਰਾਂ ਬੜੀਆਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਾਂ ਬਿਲਕੁਲ ਇਸ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, 25 ਸਾਲਾ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਕਾਰਨ ਉਹੀ, ਯਾਨੀ ਕਿ ਨਸ਼ਾ। ਤਾਂ ਬਿਲਕੁਲ ਦੱਸ ਦਈਏ ਕਿ ਚਿੱਟੇ ਨੇ ਇੱਕ ਹੋਰ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ, ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਤਾਂ ਬਿਲਕੁਲ ਪਰਿਵਾਰਕ ਮੈਂਬਰਾਂ ਕੋਲ ਜਦੋਂ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਮੀਡੀਆ ਨੂੰ ਇੱਕ ਗੱਲ ਪਤਾ ਲੱਗੀ, ਜਿਸ ਨੂੰ ਦੇਖ ਕੇ ਸ਼ਾਇਦ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਪਰਿਵਾਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਕਾਰਨ ਜਿਸ ਨੌਜਵਾਨ ਦੀ ਮੌਤ ਹੋਈ ਹੈ, ਦਰਅਸਲ ਇਹ ਪਹਿਲੀ ਮੌਤ ਨਹੀਂ ਹੈ। ਵੱਖ-ਵੱਖ ਸਾਲਾਂ ਦੇ ਵਿੱਚ ਪਰਿਵਾਰ ਦੇ ਸੱਤ ਜਣਿਆਂ ਦੀ ਮੌਤ ਹੋਈ ਹੈ। ਤਾਂ ਬਿਲਕੁਲ ਦੱਸ ਦਈਏ ਕਿ ਹਰ ਕਿਸੇ ਨੂੰ ਸੁਣ ਕੇ ਬੜਾ ਅਚੰਭਾ ਲੱਗਿਆ ਹੋਵੇਗਾ, ਬੜੀ ਹੈਰਾਨੀ ਦੀ ਗੱਲ ਹੈ ਕਿ ਵੱਖ-ਵੱਖ ਸਾਲਾਂ ਦੇ ਵਿੱਚ ਮੌਤ ਦਾ ਕਾਰਨ ਹੁੰਦਾ ਹੈ ਸਿਰਫ ਤੇ ਸਿਰਫ ਨਸ਼ਾ। ਤਾਂ ਪਹਿਲਾਂ ਹੋਰ ਪੰਜ ਭਰਾਵਾਂ ਦੀ ਜਾਨ ਚਿੱਟੇ ਨੇ ਲਈ ਹੈ, ਹੁਣ ਇਸ ਛੇਵੇਂ ਨੌਜਵਾਨ ਦੀ ਮੌਤ ਵੀ ਓਵਰਡੋਜ਼ ਦੇ ਕਾਰਨ ਹੋਈ ਹੈ ਤੇ ਸਭ ਤੋਂ ਪਹਿਲਾਂ ਘਰ ਦੇ ਵਿੱਚ ਇਹਨਾਂ ਦੇ ਪਿਤਾ ਦੀ ਮੌਤ ਹੋਈ ਸੀ, ਯਾਨੀ ਕਿ ਛੇ ਭਰਾ ਤੇ ਸੱਤਵਾਂ ਪਿਤਾ, ਪਰਿਵਾਰ ਦੇ ਸੱਤ ਮੈਂਬਰ ਨੇ ਜਿਹੜੇ ਉਹ ਨਸ਼ੇ ਦੀ ਬਲੀ ਚੜ੍ਹ ਜਾਂਦੇ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਾਂ ਚਲਾਈ ਗਈ ਹੈ, ਪਰ ਉਸ ਦਾ ਅਸਰ ਕਿਤੇ ਦੇਖਣ ਨੂੰ ਨਹੀਂ ਮਿਲ ਰਿਹਾ। ਤਾਂ ਜਗਰਾਉਂ ਇਲਾਕੇ ਦੇ ਵਿੱਚ ਪੈਂਦੇ ਪਿੰਡ ਸ਼ੇਰੇਵਾਲ ਤੋਂ ਇਹ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜੋ ਇਸ ਘਰ ਦੇ ਵਿੱਚ ਸੱਥਰ ਵੱਜ ਜਾਂਦੇ ਨੇ। ਤਾਂ ਹੁਣ ਘਰ ਦੇ ਵਿੱਚ ਇੱਕ ਵਿਧਵਾ ਮਾਂ, ਦੋ ਨੂੰਹਾਂ, ਦੋ ਪੋਤੇ ਅਤੇ ਇੱਕ ਪੋਤੀ ਬਚੀ ਹੈ। ਪਰਿਵਾਰ ਦੇ ਹਾਲਾਤ ਨੇ ਜਿਹੜੇ ਉਹ ਬੇਹੱਦ ਮੰਦਭਾਗੇ ਨੇ, ਬੇਹੱਦ ਮਾੜੇ ਨੇ ਤੇ ਹੱਥ ਜੋੜ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਰਕਾਰ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਉਹੀ ਘਰ ਦੀਆਂ ਤਸਵੀਰਾਂ ਨੇ ਜਿੱਥੇ ਵਾਰੋ-ਵਾਰੀ ਸੱਤ ਜਣਿਆਂ ਦੇ ਸੱਥਰ ਵਿਛੇ ਨੇ ਤੇ ਕਾਰਨ ਸਿਰਫ ਤੇ ਸਿਰਫ ਨਸ਼ਾ ਦੱਸਿਆ ਜਾ ਰਿਹਾ ਹੈ। ਤਾਂ 25 ਸਾਲਾ ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਦੇ ਨਾਲ ਮੌਤ ਹੋਈ ਹੈ ਤੇ ਜਦੋਂ ਮੀਡੀਆ ਇਹਨਾਂ ਦੇ ਘਰ ਪਹੁੰਚਿਆ ਤੇ ਦੇਖਿਆ ਕਿ ਹਾਲਾਤ ਇੰਨੇ ਮਾੜੇ ਸੀ ਤੇ ਸਭ ਤੋਂ ਮਾੜੀ ਖਬਰ ਇਹ ਸਾਹਮਣੇ ਆਈ ਕਿ ਘਰ ਦੇ ਵਿੱਚ ਮ੍ਰਿਤਕ ਜਸਵੀਰ ਸਿੰਘ ਦੇ ਹੋਰ ਪੰਜ ਭਰਾ ਤੇ ਪਿਤਾ ਪਹਿਲਾਂ ਹੀ ਨਸ਼ੇ ਦੇ ਨਾਲ ਆਪਣੀ ਜਾਨ ਗਵਾ ਚੁੱਕੇ ਨੇ। ਹੁਣ ਘਰ ਦੇ ਵਿੱਚ ਮੌਜੂਦ ਮ੍ਰਿਤਕ ਦੀ ਮਾਤਾ ਆਪਣੀਆਂ ਦੋ ਨੂੰਹਾਂ, ਦੋ ਪੋਤੇ ਤੇ ਇੱਕ ਪੋਤੀ ਸਮੇਤ ਪਰਿਵਾਰ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੀ ਹੈ।
ਆਪਣੇ ਜੀ ਇਹਦੇ ਡੈਡੀ ਦੀ ਤੇ ਭਾਈ ਦੀ ਮੌਤ ਹੋਈ ਆ 12 ਚ ਜੀ ਪਹਿਲਾਂ, ਤੇ ਫਿਰ 4 ਸਾਲਾਂ ਬਾਅਦ ਉਹਨਾਂ ਦੇ ਤਿੰਨਾਂ ਲੜਕਿਆਂ ਦੀ ਮੌਤ ਹੋ ਗਈ, ਚਾਰਾਂ ਦੀ, ਤੇ ਬਾਅਦ ਚ ਇੱਕ ਕੱਲ੍ਹ ਮੌਤ ਹੋ ਗਈ ਆਪਣੇ ਚਿੱਟਾ ਲਾਉਣ ਕਰਕੇ ਬੱਚੇ ਦੀ।
ਜੀ, ਮਤਲਬ ਇਹ 6 ਬੱਚੇ ਸੀਗੇ ਤੇ ਛੇਆਂ ਦੀ ਮੌਤ ਨਸ਼ੇ ਨਾਲ ਹੋਈ ਤੇ ਡੈਡੀ ਦੀ ਮੌਤ ਨਸ਼ੇ ਨਾਲ ਹੋਈ।
ਹਾਂਜੀ। ਹਾਂਜੀ, 6, ਹਾਂਜੀ। ਨਸ਼ੇ ਨਾਲ। ਹਾਂਜੀ ਹਾਂਜੀ ਹਾਂਜੀ।
ਤੇ ਇਲਾਕੇ 'ਚ ਨਸ਼ਾ ਵਿਕਦਾ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਨਹੀਂ ਜੀ।
ਤੇ ਹੁਣ ਜਿਹੜੀ ਕੱਲ ਮੌਤ ਹੋਈ ਹੈ, ਇਹਦੇ ਬਾਰੇ ਪਤਾ ਇਹ ਨਸ਼ਾ ਕੌਣ ਵੇਚਦੇ ਸੀ, ਕੌਣ ਨਹੀਂ?
ਆਪਣੇ ਦੂਜਾ ਨਸ਼ਾ ਤਾਂ ਬੰਸੀਆਂ ਬਾਜਣਾ ਤੋਂ ਮਿਲਦਾ, ਵਾਧੂ ਮਿਲਦਾ, ਅਤੇ ਕਾਰਵਾਈ ਕੋਈ ਨਹੀਂ ਹੁੰਦੀ।
ਜੀ ਜੀ
ਅਤੇ ਕੱਲ੍ਹ ਜਿਹੜਾ ਮੁੰਡਾ ਮਰਿਆ ਉਹਦਾ ਤਾਂ ਪਰਚਾ ਸੀ ਕਟਾ ਤਾ ਸੀਗਾ ਜੀ, ਅਤੇ ਹੁਣ ਕਹਿੰਦੇ ਕਾਰਵਾਈ ਕਰਾਂਗੇ, ਅਤੇ ਬਾਕੀ ਕਹਿੰਦੇ ਸੀਗੇ ਅਸੀਂ ਵੀ ਛੇਤੀ ਬੰਦੇ ਚੱਕ ਲਾਂਗੇ।
ਜੀ। ਜੀ। ਨਸ਼ੇ
ਨਾਮ ਜਸਵੀਰ ਸਿੰਘ, ਪਿੰਡ ਸ਼ੇਰੇਵਾਲ ਰਹਿਣ ਵਾਲਾ, ਜੋ ਮੇਰੇ ਤਾਏ ਦਾ ਲੜਕਾ ਸੀ, ਨਸ਼ੇ ਕਰਕੇ ਉਹਦੀ ਮੌਤ ਹੋਈ ਆ।
ਹਾਂ।
ਅੱਗੇ 2021 ਤੋਂ ਲੈ ਕੇ ਲਗਾਤਾਰ ਮੌਤਾਂ ਹੀ ਹੁੰਦੀਆਂ ਪਈਆਂ ਇਹਨਾਂ ਦੀਆਂ ਨਸ਼ੇ ਨਾਲ।
ਹੂੰ।
6 ਸੀਗੇ ਭਰਾ, ਛੇਆਂ ਦੀ ਨਸ਼ੇ ਨਾਲ ਹੀ ਮੌਤ ਹੋਈ ਆ।
ਤੁਹਾਡੇ ਤਾਏ ਦੀ ਮੌਤ ਇਦਾਂ ਹੀ ਹੋਈ ਸੀ?
ਤਾਈ ਦੀ ਵੀ ਇੱਦਾਂ ਹੀ ਦਾਰੂ ਪੀ ਕੇ ਟਰੈਕਟਰ ਤੋਂ ਗਿਰ ਪਿਆ ਸੀ, ਉਹਦੀ 2012 'ਚ ਹੋਈ ਆ। ਇਹਨਾਂ ਦੀ 21 ਤੋਂ ਲੈ ਕੇ 26 ਤੱਕ ਹੁਣ ਮੌਤਾਂ ਹੀ ਹੋਈ ਜਾਂਦੀਆਂ ਇਹਨਾਂ ਦੀਆਂ।
ਜੀ।
ਕੋਈ ਇਨਸਾਫ ਨਹੀਂ ਮਿਲਿਆ, ਕੋਈ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਹੀ। ਅੱਗੇ ਵੀ ਇੱਕ ਦਾ ਅਸੀਂ ਇੱਦਾਂ ਕਰਾਇਆ ਸੀ, ਉਹ ਵੀ ਕੁਛ ਨਹੀਂ ਬਣਿਆ ਸਾਡਾ। ਉਹ ਵੀ ਚਿੱਟੇ ਨਾਲ ਮੌਤ ਹੋਈ ਸੀ, ਉਹਦੀ ਵੀ ਪਹਿਲਾਂ ਖਬਰ ਲੱਗੀ ਸੀ, ਉਹਦਾ ਕੁਛ ਵੀ ਨਹੀਂ ਹੋਇਆ, ਕੋਈ
ਬਾਕੀ ਉਹਦੀ ਖਬਰ ਲੱਗੀ ਹੋਈ ਹੈ ਜੀ, ਸਾਰੀ ਸੀ, ਕੁਛ ਨਹੀਂ ਹੋਇਆ।
ਤੇ ਪੁਲਿਸ ਨੂੰ ਪਤਾ ਵੀ ਨਸ਼ੇ ਕਿਵੇਂ ਵਿਕਦੇ ਆ, ਕੌਣ ਵੇਚਦਾ, ਕਾਰਵਾਈ ਨਹੀਂ ਕਰਦੀ ਕੋਈ ਪੁਲਿਸ?
ਸੁਣਵਾਈ ਨਹੀਂ ਹੈ। ਸਾਰਾ ਪੁਲਿਸ ਨੂੰ ਪਤਾ, ਕੋਈ ਕਾਰਵਾਈ ਨਹੀਂ ਕਰਦੀ ਆ। ਪਿਛਲੇ ਜਿੰਨੇ ਜਿਹਦੇ ਕੋਲ ਹੁਣ ਮੁੰਡੇ ਜਿਹੜਾ ਕੱਲ੍ਹ ਮਰਿਆ, ਉਹਨੇ ਨਸ਼ਾ ਲਿਆ ਸੀ ਮਨਸੀਆਂ 'ਚੋਂ ਉਸੇ ਬੁੜੀ ਕੋਲੋਂ।
ਹੂੰ
ਉਹਦਾ ਘਰ ਵਾਲਾ 9 ਤਰੀਕ ਨੂੰ ਫੜਿਆ, ਨਾਲ ਉਹ ਸੀਗੀ, ਉਹਨੂੰ ਛੱਡਤਾ ਤੇ ਉਹਦੇ ਘਰ ਵਾਲੇ 'ਤੇ ਪਰਚਾ ਪਾਤਾ ਸੀ।
ਹੂੰ ਹਾਂ।
ਉਹਦੇ ਨਾਲ ਕੁਛ ਨਹੀਂ ਕੀਤਾ ਉਹਨੇ, ਫਿਰ ਨਸ਼ਾ ਦੇ ਕੇ ਮੁੰਡਾ ਮਾਰਤਾ ਸਾਡਾ ਇੱਕ ਨੌਜਵਾਨ। ਕੁਛ ਨਹੀਂ ਕੀਤਾ ਇਹਨਾਂ ਨੇ।
ਖਿਆਲ 'ਚ
ਵਜੀਰ ਸਿੰਘ ਮੇਰਾ ਨਾਂ ਹੈ ਜੀ।
ਜੀ।
ਸ਼ੇਰੇ ਵਾਲ 'ਚ ਚਿੱਟੇ ਨਾਲ ਮੌਤ ਹੋਈ ਹੈ ਜੀ।
ਜੀ।
ਚਿੱਟੇ ਦਾ ਕੋਈ ਪਾਬੰਦੀ ਨਹੀਂ ਲੱਗ ਰਹੀ ਜੀ।
ਜੀ।
ਪੁਲਿਸ ਕੋਲ ਜਾਈਦਾ, ਪੁਲਿਸ ਵੀ ਨਹੀਂ ਸਾਡੀ ਸੁਣਵਾਈ ਕਰਦੇ ਜੀ।
ਜੀ। ਤੇ ਇਹ ਪਰਿਵਾਰ ਦੇ 6-7 ਜੀ ਸੀਗੇ ਬੰਦੇ ਜਿਹੜੇ, ਸਾਰਿਆਂ ਦੀ ਮੌਤਾਂ ਚ ਨਸ਼ੇ ਨਾਲ ਹੋ ਗਈ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਪਹਿਲਾਂ ਮੇਰਾ ਸਾਂਢੂ ਜੀ ਮੁੱਕਿਆ ਜੀ, ਫਿਰ ਉਹਦੇ ਲੜਕੇ ਚਾਰ, ਫਿਰ ਇੱਕ ਮੁੱਕਿਆ ਜੀ, ਫਿਰ ਉਹ ਤੋਂ ਬਾਅਦ ਹੁਣ ਇੱਕ ਹੋਰ ਮੁੱਕਿਆ ਜੀ।
ਹਾਂ ਹਾਂ।
2 ਦਿਨ ਹੋਏ ਆ ਜੀ।
ਸਾਰੇ ਸਾਰੇ ਨਸ਼ੇ ਨਾਲ ਮੁੱਕ ਗਏ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ, ਨਸ਼ੇ ਨਾਲ ਹੀ ਮੁੱਕਿਆ ਜੀ। ਕੋਈ ਕਾਰਵਾਈ ਨਹੀਂ ਹੁੰਦੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਵੀ ਚਿੱਟਾ ਬੰਦ ਹੋਣਾ ਚਾਹੀਦਾ ਜੀ।
ਹੂੰ। ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਨਸ਼ੇ ਖਿਲਾਫ ਬਹੁਤ ਕਾਰਵਾਈਆਂ ਕਰਦੇ ਹਾਂ, ਪਰ ਕੋਈ ਕਾਰਵਾਈ ਨਹੀਂ।
ਨਹੀਂ ਜੀ, ਕੋਈ ਨਹੀਂ ਜੀ, ਕੋਈ ਕਾਰਵਾਈ ਨਹੀਂ ਹੋ ਰਹੀ ਜੀ। ਸ਼ਰੇਆਮ ਚਿੱਟਾ ਵਿਕ ਰਿਹਾ ਜੀ।
ਕੀ ਨਾਂ ਤੁਹਾਡਾ?
ਸ਼ਿੰਦਰ ਕੌਰ।
ਕੀ ਹੋਇਆ ਕੀ ਮਾਤਾ ਜੀ, ਆਪਣੇ ਸਾਰੇ ਘਰ ਦੇ ਜੀ ਇਦਾਂ ਨਸ਼ੇ ਕਰਕੇ ਪੂਰੇ ਹੋ ਗਏ?
ਹਾਂਜੀ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕਿੰਨੇ ਜੀ ਸੀਗੇ ਮਾਤਾ ਆਪਣੇ ਘਰ ਦੇ?
ਸੱਤ ਪਿਓ ਪੁੱਤਰ ਸੀਗੇ।
ਸੱਤ।
6 ਪੁੱਤਰ ਸੀਗੇ, ਇੱਕ ਘਰ ਵਾਲਾ ਸੀਗਾ,
ਹਾਂਜੀ।
ਹਾਂਜੀ।
ਸਾਰੇ ਨਸ਼ੇ ਨਾਲ ਪੂਰੇ ਹੋਏ ਆ।
ਹਾਂਜੀ।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਨਹੀਂ, ਕੋਈ ਨਹੀਂ।
ਦੱਸਿਆ ਪੁਲਿਸ ਨੂੰ?
ਹਾਂ, ਕੀਤੀ ਸੀ ਖਬਰ। ਨਹੀਂ ਸਾਡੀ ਸੁਣੀਂਦ ਹੋਈ, ਗਰੀਬਾਂ ਦੀ ਕੌਣ ਸੁਣੇ?
ਜੀ ਨਸ਼ੇ ਨਾਲ ਸਾਰੇ ਜੋ ਸੀਗੇ, ਇੱਕ ਸਾਡਾ ਤਾਇਆ ਸੀਗਾ, ਬਾਕੀ 6 ਬ੍ਰਦਰ ਸੀਗੇ, ਉਹ ਸਾਰੇ ਨਸ਼ੇ ਨਾਲ ਚਲੇ ਗਏ, ਠੀਕ ਆ। ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਜਿੱਥੇ ਜਾਂਦੇ ਆ ਪੁਲਿਸ ਪੈਸਾ ਲੈ ਕੇ ਉਹਨਾਂ ਨੂੰ ਛੱਡ ਦਿੰਦੀ ਹੈ ਜਿਹੜਾ ਨਸ਼ਾ ਵੇਚਦਾ ਆ। ਸਾਡੀ ਕੋਈ ਮੰਗ ਨਹੀਂ ਪੂਰੀ ਕਰਦੇ, ਠੀਕ ਆ। ਨਸ਼ਾ ਬੰਦ ਕਰਾਇਆ ਜਾਵੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੀ ਮਾਤਾ ਨੂੰ ਇਨਸਾਫ ਮਿਲਦਾ ਜਾਵੇ, ਠੀਕ ਆ। ਜਿਹੜੇ ਮਾਵਾਂ ਦੇ ਪੁੱਤ ਨਸ਼ੇ ਨੂੰ ਪੂਰਾ ਲੱਗੇ ਹੋਏ ਆ, ਉਹਨਾਂ ਦੀਆਂ ਮਾਵਾਂ ਕੀ ਕਰਨਗੀਆਂ ਜਿਨ੍ਹਾਂ ਦੇ ਬੱਚੇ ਮਰ ਜਾਂਦੇ ਆ? ਉਹਨਾਂ ਦੀਆਂ ਮਾਵਾਂ ਵਿਚਾਰੀਆਂ ਰੁਲਦੀਆਂ ਰਹਿ ਜਾਂਦੀਆਂ ਜਿਨ੍ਹਾਂ ਦੇ ਬੱਚੇ ਪੁੱਤ ਚਲੇ ਜਾਂਦੇ ਆ ਇਸ ਦੁਨੀਆ ਤੋਂ, ਠੀਕ ਆ। ਮੈਂ ਤਾਂ ਇਹੀ ਮੰਗ ਕਰਦੀ ਆ ਵੀ ਸਰਕਾਰ ਨਸ਼ਾ ਬੰਦ ਕਰਾਇਆ ਜਾਵੇ, ਬਸ ਇਸ ਤੋਂ ਬਾਅਦ ਸਾਨੂੰ ਕੁਛ ਨਹੀਂ ਚਾਹੀਦਾ ਆ। ਜਿਨ੍ਹਾਂ ਦੇ ਮਾਵਾਂ ਦੇ ਪੁੱਤ ਚਲੇ ਜਾਂਦੇ, ਉਹਨਾਂ ਦਾ ਕੁਛ ਨਹੀਂ ਰਹਿ ਜਾਂਦਾ ਇੱਥੇ ਦੁਨੀਆ ਤੇ।
ਇਸ ਘਰ ਦੇ ਵਿੱਚ ਕਿੰਨੇ ਜੀ ਸੀਗੇ ਜੀ?
ਇਹਨਾਂ ਦੇ 7 ਜੀ ਸੀਗੇ, ਇੱਕ ਤਾਇਆ ਸੀਗਾ, ਬਾਕੀ ਬ੍ਰਦਰ ਸੀਗੇ ਸਾਡੇ, ਸਾਰੇ ਦੇ ਸਾਰੇ ਨਸ਼ੇ ਨਾਲ ਹੀ ਗਏ ਆ। ਕੋਈ ਦਾਰੂ ਪੀਂਦਾ ਸੀਗਾ ਤੇ ਕੋਈ ਚਿੱਟਾ ਲਾਉਂਦਾ ਸੀਗਾ ਜੀ। ਜਿਹੜੇ ਚਿੱਟਾ ਵੇਚਦੇ ਆ ਮਨਸੀਆਂ ਬਾਜਣ 'ਚ ਜੀ, ਉਹ ਲੜਕੀ ਨੇ ਚਿੱਟਾ ਕਿਉਂ ਦਿੱਤਾ, ਕਾਹ ਤੋਂ ਦਿੱਤਾ? ਸੋਚ ਸਮਝ ਕੇ ਦੇਣਾ ਚਾਹੀਦਾ ਸੀ। ਕਿਉਂ ਮਾਂ ਦਾ ਪੁੱਤ ਮਾਰਤਾ ਉਹਨੇ, ਆਪ ਤਾਂ ਹੁਣ ਭੱਜ ਗਈ ਆ। ਜਦੋਂ ਉਹਦਾ ਘਰ ਵਾਲਾ ਵੇਚਦਾ ਸੀਗਾ, ਉਹਦੇ ਘਰ ਵਾਲੇ ਤੇ ਪਰਚਾ ਕੱਟਿਆ ਗਿਆ, ਕਿਉਂ ਨਹੀਂ ਪੁਲਿਸ ਨੇ ਪਰਚਾ ਕੱਟਿਆ ਉਹਦੇ ਤੇ? ਪਰਚਾ ਕੱਟਣਾ ਚਾਹੀਦਾ ਸੀਗਾ। ਜਦ ਦੋਹਾਂ ਨੂੰ ਫੜ ਲਿਆ, ਉਹਨਾਂ ਨੂੰ ਪੈਸਾ ਲੈ ਕੇ ਉਹਨੂੰ ਛੱਡਤਾ, ਕਾਹ ਤੋਂ ਛੱਡਿਆ? ਉਹਨੂੰ ਵੀ ਫੜਿਆ ਜਾ ਸਕਦਾ ਸੀਗਾ, ਕਿਉਂ ਨਹੀਂ ਫੜਿਆ ਉਹਨੂੰ? ਕਿਹੜੀ ਗੱਲੋਂ ਛੱਡਿਆ ਪੁਲਿਸ ਨੇ ਉਹਨੂੰ? ਪੈਸਾ ਵਾਹਿਆ ਗਿਆ ਤਾਂ ਛੱਡਤਾ ਜੀ ਉਹਨਾਂ ਨੂੰ। ਮੇਰੀ ਤਾਂ ਇਹੋ ਮੰਗ ਆ, ਉਹਨੂੰ ਵੀ ਫੜਿਆ ਜਾਵੇ, ਜਲਦ ਤੋਂ ਜਲਦ ਫੜਿਆ ਜਾਵੇ ਉਹਨੂੰ।
ਹੋਇਆ ਕੀ ਹੈ ਸ਼ੇਰੇਵਾਲ ਪਿੰਡ 'ਚ ਇਸ ਪਰਿਵਾਰ ਦੇ ਨਾਲ?
ਮੈਂ ਨਾ 6 ਸਾਲ ਤੋਂ ਪਿੰਡ ਸ਼ੇਰੇਵਾਲ ਦੀ ਸੇਵਾ ਨਿਭਾ ਰਿਹਾ ਗ੍ਰੰਥੀ ਸਿੰਘ ਦੀ। ਤੇ ਪਹਿਲਾਂ ਵੀ ਇਹਨਾਂ ਦੇ ਦੋ ਨੌਜਵਾਨ ਬੱਚੇ ਮੁੱਕ ਗਏ ਨੇ, ਇਸੇ ਕਾਰਨ, ਚਿੱਟੇ ਦੇ ਕਾਰਨ ਮੁੱਕੇ ਨੇ। ਤੇ ਇੱਕ ਦਾ ਥੋੜ੍ਹਾ ਹੀ ਇੱਕ ਸਾਲ ਕੁ ਹੋਇਆ ਚਿੱਟੇ ਦੇ ਨਾਲ ਡੈਥ ਹੋ ਗਈ ਹੈ। ਹੁਣ ਫੇਰ
ਇਹ ਪਰਿਵਾਰ ਦੇ ਕਹਿੰਦੇ 7 ਜੀ ਸੀਗੇ, 7 ਬੰਦੇ ਸੀਗੇ ਘਰ 'ਚ, ਇੱਕ ਮਾਤਾ ਸੀ ਤੇ ਸੱਤੇ ਹੀ ਕਹਿੰਦੇ ਨਸ਼ੇ ਨਾਲ ਮੁੱਕ ਗਏ ਆ ਜੀ।
ਹਾਂਜੀ।
ਜੀ।
ਸੱਤੇ ਹੀ ਨਾ ਨਸ਼ੇ ਦੇ ਨਾਲ ਮੁੱਕ ਗਏ ਆ ਜੀ।
ਜੀ।
ਤੇ ਇਹ ਨਸ਼ਾ ਵੀ ਕਰਦੇ ਸੀਗੇ ਮਤਲਬ ਕਿ।
ਜੀ।
ਤੇ ਇੱਕ ਦਾ ਮੈਂ ਆਪ ਖੁਦ ਵੀ ਪਿਛਲੇ ਸਾਲ ਭੋਗ ਪਾਇਆ, ਐਤਕੀ ਵੀ ਇਹਨਾਂ ਦਾ ਦੁੱਖ ਦਰਦ ਸਮਝਦੇ ਹੋਇਆਂ ਤੇ ਅਸੀਂ ਐਤਕੀ ਜਿੰਨਾ ਕਿ ਹੋ ਸਕਦਾ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰਾਂਗੇ, ਮਦਦ ਕਰਾਂਗੇ।
ਹੁਣ ਮਾਤਾ ਬਜ਼ੁਰਗ ਘਰੇ ਇਕੱਲੇ ਰਹਿ ਗਏ ਆ?
ਹਾਂਜੀ, ਮਾਤਾ ਇਕੱਲੇ ਰਹਿ ਗਿਆ। ਇਹਨਾਂ ਨੂੰ ਜਿੰਨਾ ਵੀ ਹੋ ਸਕਦਾ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਵੀ ਤਸਕਰ ਨੇ ਉਹਨਾਂ ਨੂੰ ਕਾਨੂੰਨੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੇ ਪਿੰਡ ਨੂੰ ਇਕੱਠੇ ਹੋਣੇ ਪਿਆ ਤਾਂ ਪਿੰਡ ਇਕੱਠਾ ਹੋਊਗਾ ਵੀ ਇਹਨਾਂ ਦੇ ਹੱਕ 'ਚ?
ਹਾਂਜੀ, ਹਾਂਜੀ, ਹੋਏਗਾ ਜੀ।
ਸਰ, ਇੱਕ ਪਿੰਡ ਸ਼ੇਰੇਵਾਲ ਦੇ ਵਿੱਚ ਮੁੰਡੇ ਦੀ ਚਿੱਟੇ ਨਾਲ ਮੌਤ ਹੋਈ ਆ ਕੱਲ। ਉਹਦੇ ਪਰਿਵਾਰ ਦੇ ਕਹਿੰਦੇ ਕਿ ਸਾਡੇ ਪਹਿਲਾਂ ਵੀ ਪੰਜ ਮੁੰਡਿਆਂ ਦੀ ਮੌਤ ਨਸ਼ੇ ਨਾਲ ਹੋ ਚੁੱਕੀ ਹੈ। ਪੁਲਿਸ ਨੇ ਹੁਣ ਕੱਲ ਵਾਲੇ ਮਾਮਲੇ 'ਚ ਕੋਈ ਕਾਰਵਾਈ ਕੀਤੀ ਹੈ ਜੀ?
FIR lodge ਕਰਤੀ, ਪਰ ਚਿੱਟੇ ਦਾ ਨਹੀਂ ਸੀ ਕਹਿ ਸਕਦੇ ਕਿਉਂਕਿ ਕੋਈ ਇੰਜੈਕਸ਼ਨ ਨਹੀਂ ਹੈਗਾ ਮੇਰੇ ਕੋਲ, ਮੇਰਾ ਕੋਈ ਉਹ ਨਹੀਂ ਨੀਡਲ ਲੱਗੀ ਹੋਈ ਨਹੀਂ ਕਿਸੇ ਦੀ।
ਅਤੇ ਉਹਦੇ ਹੁਣ ਪੋਸਟਮਾਰਟਮ ਹੋ ਗਿਆ, ਪਰਚਾ ਫੇਰ ਲੌਜ ਹੋ ਗਈ ਆ ਅਤੇ ਪੋਸਟਮਾਰਟਮ ਰਿਪੋਰਟ ਕਲੀਅਰ ਹੋ ਜੂ ਵੀ ਉਹ ਬੰਦੇ ਨੇ ਸ਼ਰਾਬ ਪੀਤੀ ਸੀ ਜਾਂ ਕੀ ਚਿੱਟਾ ਜਿਹਾ।
ਜੀ। ਤੇ ਕਿੰਨੇ ਬੰਦਿਆਂ ਦੇ ਖਿਲਾਫ FIR ਕੀਤੀ ਹੈ?
ਇੱਕ ਲੇਡੀ, ਇੱਕ ਜੈਂਟਸ, ਜੈਂਟਸ ਅਰੈਸਟ ਕਰਕੇ ਜੇਲ੍ਹ ਭੇਜਤਾ।
ਜੀ, ਇਹ ਦੋਨੇ ਪਤੀ ਪਤਨੀ ਹੈ?
ਨਹੀਂ ਸਰ, ਇੱਕ 6,000 ਦਾ ਮੁੰਡਾ ਸੀ ਨਾਲ, ਇੱਕ ਕੁੜੀ ਜਾਂ ਲੇਡੀ ਇੱਥੇ ਉਹਦੇ ਕੋਲ ਆਇਆ ਬੋਲਦੀ।
ਹਾਂ। ਹੂੰ। ਜੀ, ਉਹਦਾ ਘਰ ਵਾਲਾ ਵੀ ਨਸ਼ੇ 'ਚ ਪਹਿਲਾਂ ਜੇਲ੍ਹ ਭੇਜਿਆ ਵਾ?
ਉਹ ਜੇਲ੍ਹ ਭੇਜਿਆ ਆਪ 4-5 ਦਿਨ ਪਹਿਲਾਂ ਗਏ ਸੀ।
ਜਿਹੜੀ ਔਰਤ ਤੇ ਹੁਣ ਪਰਚਾ ਕੀਤਾ, ਉਹਦਾ ਘਰ ਵਾਲਾ ਪਹਿਲਾਂ ਜੇਲ੍ਹ ਭੇਜਤਾ।
ਹਾਂ, 4-5 ਦਿਨ ਪਹਿਲਾਂ ਭੇਜਿਆ। ਮੈਂ Yes sir.
ਮਤਲਬ ਪੁਲਿਸ ਆਪਦਾ ਕੰਮ ਕਰ ਰਹੀ ਹੈ। ਤੇ ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਵੀ ਨਸ਼ੇ ਨਾਲ ਹੋਈ ਹੈ, ਤਾਂ ਉਹ ਫਿਰ ਅੱਗੇ ਹੋਰ ਕਾਰਵਾਈ ਕੀਤੀ ਜਾਊ?
ਜੋ ਵੀ ਹੈ, ਜੋ ਹੋਊਗਾ ਪੋਸਟਮਾਰਟਮ ਰਿਪੋਰਟ ਜੋ ਆਜੂ।
ਉਸ ਤੋਂ ਬਾਅਦ ਅੱਗੇ ਕਾਰਵਾਈ ਕੀਤੀ ਜਾਊ।
ਹਾਂਜੀ।